ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਹੈ, ਇਹ ਆਪਣਾ WhatsApp number ਹੈ। ਇਹਨਾਂ ਸੂਟਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਫਸਟ ਟਾਈਮ ਆਪਣੀ ਵੀਡੀਓ ਨੂੰ ਵਾਚ ਕਰ ਰਹੇ ਹੋ ਤਾਂ ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਅਸੀਂ ਹਫਤੇ ਦੇ ਵਿੱਚ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਤਾਂ ਤੁਹਾਡੇ ਕੋਲ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਫਰਸਟ ਸੂਟ ਰਹੂਗਾ, ਪਿਓਰ ਕਰੇਪ ਦਾ ਫੈਬਰਿਕ ਰਹੂਗਾ ਇਹ ਤੇ ਮਸਟਰਡ ਯੈਲੋ ਕਲਰ ਰਹੂਗਾ। ਬੜਾ ਪਿਆਰਾ ਜਿਹਾ ਸ਼ੇਡ ਆ, ਵੀਡੀਓ 'ਚ ਕਈ ਵਾਰ ਸਹੀ ਨਹੀਂ ਆਉਂਦੇ ਕਲਰ, ਮਸਟਰਡ ਯੈਲੋ ਸ਼ੇਡ ਆ। ਠੀਕ ਹੈ ਜੀ। ਜਿੱਦਾਂ ਆਪਾਂ ਆਪਣੇ ਘਰ ਦਾ ਕੋਈ ਫੰਕਸ਼ਨ ਹੁੰਦਾ ਤਾਂ ਆਪਾਂ ਹਲਦੀ ਤੇ ਵੇਅਰ ਕਰ ਸਕਦੇ ਹਾਂ, ਪਾਰਟੀ ਤੇ ਵੇਅਰ ਕਰ ਸਕਦੇ ਹਾਂ, ਕਿਸੇ ਵੀ ਓਕੇਜ਼ਨ ਤੇ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਹ ਹੈਂਡ ਵਰਕ ਦੇ ਵਿੱਚ ਇਹ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ। ਇਹ ਡਿਜ਼ਾਈਨ ਆਪਣਾ ਅਲੱਗ-ਅਲੱਗ ਕਲਰ ਤੇ ਰੈਡੀ ਹੁੰਦਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਇਹ ਕਲਰ ਤੇ ਵੀ ਬਹੁਤ ਜ਼ਿਆਦਾ ਉੱਠ ਕੇ ਆਇਆ। ਪਿਓਰ ਕਰੇਪ ਦਾ ਰਹੂਗਾ ਜੀ ਇਹ ਫੈਬਰਿਕ। ਕਲਰ ਬਹੁਤ ਹੀ ਪਿਆਰਾ ਆ ਇਹ, ਮਸਟਰਡ ਯੈਲੋ ਜਿਹਾ ਸ਼ੇਡ ਆ। ਇਹਦੀ ਨੈਕ ਆ ਗਈ। ਜਿਹੜਾ ਇਹਦੇ ਨਾਲ ਆਪਾਂ ਕਲਰ ਕੰਬੀਨੇਸ਼ਨ ਦਿੱਤਾ, ਤੁਸੀਂ ਚੈੱਕ ਕਰੋ। ਹਲਕਾ ਜਿਹਾ ਗਾਜਰੀ ਜੀ ਟੋਨ ਦਿੱਤੀ ਆ ਆਪਾਂ, ਪਿੰਕ ਗਾਜਰੀ ਟੋਨ ਦਾ ਕੰਬੀਨੇਸ਼ਨ ਦਿੱਤਾ, ਜੋ ਕਿ ਬਹੁਤ ਉੱਠ ਕੇ ਆਇਆ। ਬਹੁਤ ਪਿਆਰੀ ਜੀ ਇਹਦੀ ਨੈਕ ਰੈਡੀ ਹੁੰਦੀ ਹੈ ਇਦਾਂ ਦੀ ਨੈਕ ਲਾਈਨ ਆ ਗਈ। ਇਹਦੇ ਵਿੱਚ ਆਪਾਂ ਦਬਕਾ ਐਡ ਔਨ ਕੀਤਾ ਹੋਇਆ ਤੇ ਨੋਟ ਵਰਕ ਦਿੱਤਾ ਹੋਇਆ। ਠੀਕ ਹੈ ਜੀ। ਬੜੀ ਪਿਆਰੀ ਜੀ ਨੈਕ ਰੈਡੀ ਹੋਈ ਹੈ ਤੇ ਪੂਰੇ ਫਰੰਟ ਤੇ ਇਹਦੇ ਜਾਲ ਰਹਿੰਦਾ ਜੀ। ਵਿੱਚ ਆਪਾਂ ਜਿਹੜਾ ਥ੍ਰੈਡ ਦਾ ਕਲਰ ਯੂਜ਼ ਕੀਤਾ, ਬਹੁਤ ਉੱਠ ਕੇ ਆਇਆ। ਪੂਰੇ ਫਰੰਟ ਤੇ ਇਹਦੇ ਇਦਾਂ ਜਾਲ ਰਹੂਗਾ ਤੇ ਇਦਾਂ ਜਾਲ ਆ ਜਾਂਦਾ ਇਹਦੇ। ਵੇਅਰ ਸੂਟ ਇਹ ਆਪਣਾ ਰੈਡੀ ਹੁੰਦਾ। ਕਲਰ ਕੰਬੀਨੇਸ਼ਨ ਤਾਂ ਇਹਦਾ ਬਹੁਤ ਉੱਠ ਕੇ ਆਉਂਦਾ। ਦੇਖੋ ਜੀ, ਕਲਰ ਕੰਬੀਨੇਸ਼ਨ ਜਿਹੜਾ ਰੇਸ਼ਮ ਦਾ ਟੱਚ ਫੈਬਰਿਕ ਤੇ ਕਲਰ ਦੇ ਅਕੋਰਡਿੰਗ ਲਗਾਉਂਦੇ ਆ। ਕਲਰ ਕੰਬੀਨੇਸ਼ਨ ਇਹਦੇ ਨਾਲ ਦਿੱਤਾ, ਬਹੁਤ ਜ਼ਿਆਦਾ ਉੱਠ ਕੇ ਆ ਰਿਹਾ ਹੈ। ਇਹ ਜ਼ਿਆਦਾ ਬ੍ਰਾਈਟ ਵੀ ਨਹੀਂ ਤੇ ਲਾਈਟ ਵੀ ਨਹੀਂ, ਬੜਾ ਪਿਆਰਾ ਜਿਹਾ ਸ਼ੇਡ ਹੈ। ਨੋਟ ਵਰਕ ਦਾ ਕੰਮ ਰਹੂਗਾ ਇਹਦੇ ਵਿੱਚ ਸਾਰਾ, ਚੈੱਕ ਕਰੋ। ਠੀਕ ਹੈ ਜੀ। ਤੇ ਪੂਰਾ ਜਾਲ ਹੈ ਵਿੱਚ ਫਰੰਟ ਦੇ ਆ ਜਾਂਦਾ। ਨੈਕ ਇਹਦੀ ਬਹੁਤ ਜ਼ਿਆਦਾ ਪਿਆਰੀ ਜੀ ਰੈਡੀ ਹੋਈ। ਇਹਦਾ ਫਰੰਟ ਆ ਗਿਆ ਜੀ, ਇਹਦੀ ਬੈਕ ਆ ਗਈ ਜੀ। ਇਹ ਬੈਕ ਆ ਗਈ ਜੀ। ਬੈਕ ਤੇ ਵੀ ਪੂਰੇ ਇਹਦੇ ਬੂਟੀ ਰਹੂਗੀ, ਦਬਕੇ ਦੀ ਬੂਟੀ ਰਹੂਗੀ, ਵਿੱਚ ਨੋਟ ਵਰਕ ਦਿੱਤਾ ਹੋਇਆ। ਇਦਾਂ ਪੂਰੇ ਬੈਕ ਤੇ ਬੂਟੀ ਰਹੂਗੀ। ਇਹ ਆਪਣਾ ਸੂਟ ਅਨਸਟਿਚ ਜਾਣਾ, ਜਦੋਂ ਸਟਿਚਿੰਗ ਹੁੰਦੀ ਆ ਇਦਾਂ ਜਿੱਦਾਂ ਆਪਾਂ ਰੇਸ਼ਮ ਦਾ ਟੱਚ ਦਿੱਤਾ, ਇਹ ਕਲਰ ਕੰਬੀਨੇਸ਼ਨ ਆਪਾਂ ਫਿਨਿਸ਼ਿੰਗ ਵਗੈਰਾ ਦਵਾਂਗੇ ਜਾਂ ਗੋਲਡਨ ਟੱਚ ਦੀ ਫਿਨਿਸ਼ਿੰਗ, ਉਹ ਚੁਆਇਸ ਦੇ ਅਕੋਰਡਿੰਗ ਹੁੰਦਾ, ਤਾਂ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਣਾ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਆਪਾਂ ਪੂਰਾ ਬਾਰਡਰ ਦੇ ਕੇ ਤੇ ਹੈਵੀ ਸਲੀਵਸ ਦਿੱਤੀਆਂ ਹੋਈਆਂ। ਜਿੱਦਾਂ ਫਰੰਟ ਤੇ ਜਾਲ ਆ ਜਾਂਦਾ, ਪੂਰਾ ਜਾਲ ਆਪਾਂ ਨੇ ਸਲੀਵਸ ਤੇ ਦਿੱਤਾ ਹੋਇਆ।
ਤੇ ਬਹੁਤ ਹੀ ਪਿਆਰਾ ਜਿਹਾ ਆਪਾਂ ਬਾਰਡਰ ਦਿੱਤਾ ਹੋਇਆ ਇਹਦਾ। ਨਾਲ ਦੁਪੱਟਾ ਆਪਾਂ ਕੀਤਾ ਜੀ ਪਿਓਰ ਚਨੌਨ ਦਾ। ਦੁਪੱਟੇ ਨੂੰ ਆਪਾਂ ਕਿਰਨ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਇਦਾਂ, ਤੇ ਪੂਰੇ ਦੇ ਵਿੱਚ ਆਪਾਂ ਇਦਾਂ ਗੋਟੇ ਦੀਆਂ ਕਲੀਆਂ ਐਡ ਕੀਤੀਆਂ ਹੋਈਆਂ। ਇਹ ਡਿਜ਼ਾਈਨ ਆਪਣਾ ਅਲੱਗ-ਅਲੱਗ ਕਲਰ, ਕਾਫੀ ਕਲਰ ਦੇ ਉੱਪਰ ਰੈਡੀ ਹੋਇਆ। ਹੁਣ ਤੱਕ ਜਿੰਨੇ ਵੀ ਆਪਾਂ ਸੂਟ ਰੈਡੀ ਕੀਤੇ ਆ ਜੀ, ਪਿਓਰ ਕਰੇਪ ਤੇ ਕੀਤੇ ਆ, ਬਟ ਤੁਸੀਂ ਸੈਮੀ ਕਰੇਪ ਤੇ ਵੀ ਕਰਵਾ ਸਕਦੇ ਹੋ, ਕਿਉਂਕਿ ਪਿਓਰ ਦਾ ਫੈਬਰਿਕ ਕਾਸਟਲੀ ਹੁੰਦਾ। ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਸੈਮੀ ਕਰੇਪ ਤੇ ਵੀ ਕਰਵਾ ਸਕਦੇ ਹੋ। ਹੈਂਡ ਵਰਕ ਦਾ ਇਹ ਸੂਟ ਆਪਣਾ ਹੈਵੀ ਦੇ ਵਿੱਚ ਆ ਜਾਂਦਾ, ਪੂਰਾ ਜਾਲ ਆ ਜਾਂਦਾ ਆ। ਜਿੱਦਾਂ ਹਲਦੀ ਦਾ ਫੰਕਸ਼ਨ ਹੋਏ ਆਪਣੇ ਘਰ ਦਾ, ਜਾਗੋ ਵਗੈਰਾ ਤੁਸੀਂ ਵੇਅਰ ਕਰ ਸਕਦੇ ਹੋ। ਇਹਦੇ ਨਾਲ ਸ਼ਰਾਰਾ, ਗਰਾਰਾ ਰੈਡੀ ਕਰਵਾ ਸਕਦੇ ਹੋ। ਵੈਸੇ ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹਨੂੰ ਵੇਅਰ ਕਰ ਸਕਦੇ ਹੋ। ਫੈਬਰਿਕ ਤੇ ਕਲਰ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਰੱਖ ਸਕਦੇ ਹੋ। ਇੰਸਟਾਗ੍ਰਾਮ ਤੇ ਆਪਣਾ ਪੇਜ ਹੈ Sukh.designer ਦੇ ਨਾਮ ਤੇ, ਉੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਆਪਣਾ ਕਾਫੀ ਕਲਰ ਦੇ ਉੱਪਰ ਆਪਣਾ ਇਹ ਡਿਜ਼ਾਈਨ ਰੈਡੀ ਹੁੰਦਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਇਹ ਸ਼ੇਡ ਆ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ, ਬਹੁਤ ਪਿਆਰਾ ਜਿਹਾ ਫਰੋਜੀ ਸ਼ੇਡ ਹੈ ਜੀ, ਪ੍ਰੋਪਰ ਫਰੋਜੀ ਕਲਰ ਹੈ ਜੀ। ਫਰੋਜੀ ਕਲਰ ਵੀਡੀਓ ਦੇ ਵਿੱਚ ਪ੍ਰੋਪਰ ਨਹੀਂ ਆਉਂਦਾ ਹੁੰਦਾ, ਠੀਕ ਹੈ ਜੀ। ਕਰੇਪ ਦਾ ਫੈਬਰਿਕ ਰਹੂਗਾ ਇਹ, ਤੇ ਬਹੁਤ ਹੀ ਪਿਆਰਾ ਜਿਹਾ ਆਪਾਂ ਇਹਨੂੰ ਡਿਜ਼ਾਈਨ ਕੀਤਾ। ਇਹ ਆ ਗਈ ਜੀ ਇਹਦੀ ਨੈਕ। ਇਹਦੇ ਉੱਪਰ ਆਪਾਂ ਪ੍ਰੋਪਰ ਜਰੀ ਦਾ ਕੰਮ ਕੀਤਾ ਜੀ, ਹੈਵੀ ਨੈਕ ਰੈਡੀ ਕੀਤੀ ਆਪਾਂ ਇਹਦੀ। ਇਹਦੇ ਫਰੰਟ ਤੇ ਕੋਈ ਕੰਮ ਨਹੀਂ ਆਊਗਾ, ਓਨਲੀ ਨੈਕ ਰੈਡੀ ਕੀਤੀ ਆ। ਸਟਿਚਿੰਗ ਦੇ ਵਿੱਚ ਇਹਨੂੰ ਆਪਾਂ ਡਿਜ਼ਾਈਨ ਕਰਾਂਗੇ। ਤੇ ਇਹ ਆ ਗਿਆ ਜੀ ਇਹਦੀਆਂ ਸਲੀਵਸ ਦੇ ਉੱਪਰ ਕੰਮ, ਹੈਵੀ ਕੰਮ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ, ਤੇ ਡਲ ਗੋਲਡਨ ਆਪਾਂ ਇਹਨੂੰ ਟੱਚ ਦਿੱਤਾ ਫਰੋਜੀ ਦੇ ਉੱਪਰ, ਜੋ ਕਿ ਬਹੁਤ ਪਿਆਰਾ ਲੱਗ ਰਿਹਾ, ਠੀਕ ਹੈ ਜੀ। ਇਹਦੇ ਨੈਕ ਐਂਡ ਸਲੀਵਸ ਤੇ ਕੰਮ ਰਹੂਗਾ। ਦੁਪੱਟਾ ਰੈਡੀ ਨਹੀਂ ਕੀਤਾ ਜੀ ਹਜੇ। ਦੁਪੱਟਾ ਤੁਸੀਂ ਔਰਗੈਂਜ਼ਾ ਦਾ ਰੈਡੀ ਕਰਵਾ ਸਕਦੇ ਹੋ, ਚਨੌਨ ਦਾ ਕਰਵਾ ਸਕਦੇ ਹੋ, ਕਿਉਂਕਿ ਇਹ ਪਿਓਰ ਦਾ ਕਲਰ ਹੈ ਤਾਂ ਪਿਓਰ ਦੇ ਦੁਪੱਟੇ ਤੇ ਹੀ ਇਹਦਾ ਸ਼ੇਡ ਜਾਊਗਾ। ਬਾਕੀ ਆਪਾਂ ਜਿੱਦਾਂ ਤੇ ਜਰੀ ਦਾ ਕੰਮ ਕੀਤਾ ਤਾਂ ਤੁਸੀਂ ਕੰਬੀਨੇਸ਼ਨ 'ਚ ਵੀ ਦੁਪੱਟਾ ਰੱਖ ਸਕਦੇ ਹੋ। ਜਿੱਦਾਂ ਆਪਾਂ ਫਿਨਿਸ਼ਿੰਗ ਵਗੈਰਾ ਤੇ ਮਜ਼ੰਟਾ ਕੋਈ ਵੀ ਕਲਰ ਦੀ ਦੇ ਕੇ ਉਸ ਕਲਰ ਦਾ ਦੁਪੱਟਾ ਵੀ ਕਰ ਸਕਦੇ ਹਾਂ। ਆਲ ਓਵਰ ਇਹ ਆਪਣਾ ਸੂਟ ਰਹੂਗਾ, ਕਰੇਪ ਫੈਬਰਿਕ ਰਹੂਗਾ। ਸ਼ੇਡ ਬਹੁਤ ਹੀ ਪਿਆਰਾ ਜੀ, ਬਹੁਤ ਸਰਦਾਰੀ ਜਿਹਾ ਕਲਰ ਹੈ ਇਹ, ਬਹੁਤ ਹੀ ਪਿਆਰਾ ਜਿਹਾ ਸ਼ੇਡ ਰੈਡੀ ਹੋਇਆ। ਹਾਂਜੀ, ਇਹਦੇ ਚਾਕਾਂ ਦੇ ਉੱਪਰ ਘੇਰੇ ਤੇ ਕੰਮ ਆ ਜਾਊਗਾ ਤੇ ਪੂਰੇ ਫਰੰਟ ਦੇ ਉੱਪਰ ਬੂਟੀ ਐਡ ਔਨ ਕੀਤੀ ਹੋਈ ਆ ਆਪਾਂ ਨੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਸਰਦਾਰੀ ਜਿਹਾ ਸੂਟ ਇਹ ਰੈਡੀ ਹੋਇਆ। ਪੂਰੇ ਫਰੰਟ ਤੇ ਇਦਾਂ ਬੂਟੀ ਆ ਜਾਊਗੀ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਇਸ ਦੇ ਉੱਪਰ ਵੀ ਆਪਾਂ ਇਦਾਂ ਡਬਲ ਬਾਰਡਰ ਦਿੱਤਾ ਹੋਇਆ, ਜਿੱਦਾਂ ਘੇਰੇ ਤੇ ਆਪਾਂ ਬਾਰਡਰ ਦਿੱਤਾ, ਸੇਮ ਬਾਰਡਰ ਹੀ ਇਹਦੀਆਂ ਸਲੀਵਸ ਤੇ ਆ ਜਾਂਦਾ, ਤੇ ਉੱਪਰ ਤੱਕ ਇਦਾਂ ਬੂਟੀ ਐਡ ਔਨ ਕੀਤੀ ਹੋਈ ਆ। ਤੇ ਕਲਰ ਇਹ ਬਹੁਤ ਪਿਆਰਾ ਜੀ ਤੇ ਕੰਮ ਵੀ ਬਹੁਤ ਪਿਆਰਾ ਜਿਹਾ ਹੋਇਆ, ਸਿੰਪਲ ਸੋਬਰ ਜਿਹਾ ਆਪਣਾ ਇਹ ਸਰਦਾਰੀ ਜਿਹਾ ਸੂਟ ਰੈਡੀ ਹੋਇਆ। ਤੇ ਇਹਦੇ ਨਾਲ ਆਪਾਂ ਰੱਖਿਆ ਜੀ ਪਿਓਰ ਚਨੌਨ ਦਾ ਦੁਪੱਟਾ ਬੇਸ ਕਲਰ ਦਾ, ਤੇ ਦੁਪੱਟੇ ਨੂੰ ਵੀ ਆਪਾਂ ਫਿਨਿਸ਼ਿੰਗ ਦਿੱਤੀ ਆ ਗੋਲਡਨ, ਬਹੁਤ ਪਿਆਰੀ ਜੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ। ਸਰਦਾਰੀ ਜਿਹਾ ਸ਼ੇਡ ਹੈ ਇਹ, ਥੋੜਾ ਕਾਲਚ ਦੇ ਵਿੱਚ ਕਲਰ ਹੈ, ਸਦਾਬਹਾਰ ਜਿਹਾ ਸ਼ੇਡ ਹੈ ਇਹ, ਠੀਕ ਹੈ ਜੀ। ਇਹ ਆ ਗਿਆ ਰੂਬੀ ਦਾ ਪਸ਼ਮੀਨਾ ਰਹੂਗਾ ਜੀ ਇਹ। ਰੂਬੀ ਮਿਲ ਦਾ ਪਸ਼ਮੀਨਾ ਰਹੂਗਾ ਜੀ। ਬੈਸਟ ਕੁਆਲਿਟੀ ਹੁੰਦੀ ਹੈ ਰੂਬੀ ਦੇ ਪਸ਼ਮੀਨੇ ਦੀ। ਬਹੁਤ ਪਿਆਰਾ ਜਿਹਾ ਗ੍ਰੇ ਕਲਰ ਆ, ਠੀਕ ਹੈ ਜੀ। ਤੇ ਇਹਦੇ ਉੱਪਰ ਆਪਾਂ ਵਰਕ ਦਿੱਤਾ, ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਇਹਦੇ ਉੱਪਰ ਆਪਾਂ ਇਦਾਂ ਘੇਰਾ ਦੇ ਕੇ। ਬਿਲਕੁਲ ਸੋਬਰ, ਸਿੰਪਲ ਜਿਹਾ, ਐਲੀਗੈਂਟ ਜਿਹਾ ਸੂਟ ਰੈਡੀ ਹੋਇਆ ਇਹ। ਮੀਡੀਅਮ ਜਿਹੇ ਸ਼ੇਡ ਦੇ ਕੇ ਆਪਾਂ ਇਹਦੇ ਉੱਪਰ ਵਰਕ ਦਿੱਤਾ ਹੈ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਉੱਠ ਕੇ ਆਏ ਆ, ਠੀਕ ਹੈ ਜੀ। ਤੇ ਆਪਣਾ ਇਹ ਸਿੰਪਲ ਸੋਬਰ ਜਿਹਾ ਸੂਟ ਰੈਡੀ ਹੋਇਆ। ਘੇਰਾ ਆ ਜਾਊਗਾ। ਇਹ ਸਿੰਪਲ ਸੋਬਰ ਸੂਟ ਰਹੂਗਾ ਜੀ। ਆਪਾਂ ਇਹਨੂੰ ਵਿੰਟਰ ਦੇ ਵਿੱਚ ਆਪਣੀ ਕਲੈਕਸ਼ਨ 'ਚ ਐਡ ਔਨ ਕਰ ਸਕਦੇ ਹਾਂ, ਠੀਕ ਹੈ ਜੀ। ਕਲਰ ਬਹੁਤ ਜ਼ਿਆਦਾ ਪਿਆਰਾ ਤੇ ਜਿਹੜੇ ਆਪਾਂ ਇਹਨੂੰ ਕੰਬੀਨੇਸ਼ਨ ਦਿੱਤੇ ਉਹ ਬਹੁਤ ਜ਼ਿਆਦਾ ਉੱਠ ਕੇ ਆਏ ਆ। ਆ ਗਿਆ ਤੇ ਇਹਦੀਆਂ ਸਲੀਵਸ ਰਹਿਣਗੀਆਂ। ਸਲੀਵਸ ਦੇ ਉੱਪਰ ਵੀ ਸੇਮ ਬਾਰਡਰ ਆਪਾਂ ਦਿੱਤਾ ਹੋਇਆ ਏਦਾਂ। ਚੈੱਕ ਕਰੋ ਤੁਸੀਂ, ਕਲਰ ਕੰਬੀਨੇਸ਼ਨ ਇੰਨੀ ਜ਼ਿਆਦਾ ਉੱਠ ਕੇ ਆਈ ਆ ਤੇ ਸਿੰਪਲ ਸੋਬਰ ਸੂਟ ਦਾ ਕਲਰ ਵੀ ਬਹੁਤ ਪਿਆਰਾ ਜੀ, ਨਾ ਡਾਰਕ ਗ੍ਰੇ ਨਾ ਲਾਈਟ ਗ੍ਰੇ, ਮੀਡੀਅਮ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ ਸ਼ੇਡ ਆ ਇਹ। ਤੇ ਰੂਬੀ ਦਾ ਫੈਬਰਿਕ ਰਹੂਗਾ ਪਸ਼ਮੀਨਾ ਦੇ ਵਿੱਚ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਨਹੀਂ ਕੀਤਾ ਜੀ, ਤੁਸੀਂ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋ। ਜੇ ਬਿਲਕੁਲ ਤੁਸੀਂ ਸੋਬਰ 'ਚ ਜਾਣਾ ਚਾਹੁੰਦੇ ਹੋ ਤਾਂ ਬੇਸ ਕਲਰ ਦਾ ਪਲੇਨ ਦੁਪੱਟਾ ਰੱਖ ਕੇ ਆਪਾਂ ਮਲਟੀ ਲੇਸ ਦੇ ਸਕਦੇ ਹਾਂ। ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਦੁਪੱਟਾ ਰੈਡੀ ਹੋ ਜਾਊਗਾ ਤੇ ਕਲਰ ਵੀ ਤੁਸੀਂ ਚੇਂਜ ਕਰ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਨੈਕਸਟ ਸੂਟ ਰਹੂਗਾ ਜੀ ਆਪਣਾ ਇਹ ਵਾਲਾ। ਇਹ ਡਿਜ਼ਾਈਨ ਵੀ ਆਪਣਾ ਸੁਪਰ ਹਿੱਟ ਤੇ ਸਦਾ ਬਹਾਰ ਹੀ ਆਪਣੇ ਸੂਟ ਆ। ਇਹ ਡਿਜ਼ਾਈਨ ਤੇ ਕਲਰ ਕੰਬੀਨੇਸ਼ਨ ਨੂੰ ਤੁਸੀਂ ਇੰਨਾ ਜ਼ਿਆਦਾ ਪਸੰਦ ਕੀਤਾ ਕਿ ਸਾਡੇ ਰਿਪੀਟ ਦੇ ਵਿੱਚ ਬਹੁਤ ਜ਼ਿਆਦਾ ਸੂਟ ਰੈਡੀ ਹੋਏ ਆ, ਠੀਕ ਹੈ ਜੀ। ਇਹ ਵੀ ਪਸ਼ਮੀਨੇ ਦੇ ਉੱਪਰ ਰੈਡੀ ਹੋ ਕੇ ਜਾ ਰਿਹਾ। ਇਹ ਵੀ ਰੂਬੀ ਦਾ ਪਸ਼ਮੀਨਾ ਰਹੂਗਾ ਜੀ। ਆਪਾਂ ਜ਼ਿਆਦਾਤਰ ਰੂਬੀ ਦਾ ਪਸ਼ਮੀਨਾ ਹੀ ਯੂਜ਼ ਕਰਦੇ ਆ ਕਿਉਂਕਿ ਸਾਨੂੰ ਪਤਾ ਹੁੰਦਾ ਇਹਦੀ ਕੁਆਲਿਟੀ ਦਾ ਕਿ ਇਹਦੇ ਉੱਪਰ ਕੋਈ ਬੁਰ ਵਗੈਰਾ ਨਹੀਂ ਆਉਂਦੀ ਹੈਗੀ। ਇਹਦੇ ਚਾਕਾਂ ਦੇ ਉੱਪਰ ਕੰਮ ਆਊਗਾ, ਇਦਾਂ ਸਲੀਵਸ ਤੇ ਕੰਮ ਆਊਗਾ, ਉਹ ਸਾਈਡ ਚਾਕਾਂ ਤੇ ਕੰਮ ਆ ਜਾਊਗਾ। ਕਲਰ ਕੰਬੀਨੇਸ਼ਨ ਹੈ ਜੀ, ਇਹ ਬਹੁਤ ਜ਼ਿਆਦਾ ਉੱਠ ਕੇ ਆਉਂਦਾ। ਇਹ ਫਰੰਟ ਐਂਡ ਬੈਕ ਇਹਦੇ ਚਾਕ ਆਉਣਗੇ ਤੇ ਇਹ ਇਹਦੀਆਂ ਸਲੀਵਸ ਤੇ ਕੰਮ ਰਹੂਗਾ, ਪੂਰਾ ਬਾਰਡਰ ਇਹਦੀਆਂ ਸਲੀਵਸ ਤੇ ਆ ਜਾਊਗਾ, ਠੀਕ ਹੈ ਜੀ। ਤੇ ਇਹਦਾ ਫਰੰਟ ਬੈਕ ਘੇਰਾ ਰਹੂਗਾ ਜੀ। ਇਹ ਆਪਣੇ ਰੈਡੀ ਹੋਏ ਸੂਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਪਣਾ ਇੰਸਟਾਗ੍ਰਾਮ ਤੇ ਪੇਜ ਆ Sukh.designer ਦੇ ਨਾਮ ਤੇ, ਆਪਾਂ ਉੱਥੇ ਇਹਨਾਂ ਦੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ। ਤੇ ਇਹਦਾ ਨੈਕ ਦੇ ਉੱਪਰ ਵੀ ਕੰਮ ਆਉਂਦਾ, ਬਟਨਸ ਦੇ ਉੱਪਰ ਵੀ ਕੰਮ ਆਉਂਦਾ, ਠੀਕ ਹੈ ਜੀ। ਇਹ ਫਰੰਟ ਐਂਡ ਬੈਕ ਇਹਦੇ ਚਾਕਾਂ ਤੇ ਕੰਮ ਰਹੂਗਾ। ਤੇ ਇਹਦੇ ਨਾਲ ਆਪਾਂ ਰੱਖਿਆ ਜੀ ਪਿਓਰ ਚਨੌਨ ਦਾ ਦੁਪੱਟਾ, ਬੇਸ ਕਲਰ ਦੇ ਕੇ ਵਿੱਚ ਟਾਈ ਐਂਡ ਡਾਈ ਦਿੱਤੀ ਆਪਣੇ ਵਰਕ ਦੇ ਕਲਰ ਦੀ। ਬਹੁਤ ਹੀ ਜ਼ਿਆਦਾ ਗ੍ਰੇਸਫੁਲ ਦੁਪੱਟਾ ਰੈਡੀ ਹੋਇਆ, ਚੈੱਕ ਕਰੋ ਤੁਸੀਂ, ਬਹੁਤ ਪਿਆਰਾ ਜਿਹਾ ਦੁਪੱਟਾ ਰਹੂਗਾ ਇਹਦੇ ਨਾਲ ਇਦਾਂ।
ਇਹਦਾ ਟਾਈ ਐਂਡ ਡਾਈ ਆਪਾਂ ਇਹਦੇ ਨਾਲ ਦੁਪੱਟਾ ਦਿੱਤਾ ਤੇ ਵਰਕ ਦੇ ਕਲਰ ਦੀ ਲੇਸ ਦੀ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿੱਤੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ। ਕਲਰ ਕੰਬੀਨੇਸ਼ਨ ਇਹ ਇੰਨਾ ਜ਼ਿਆਦਾ ਪਿਆਰਾ ਆ ਕਿ ਹਰ ਏਜ ਲਈ ਪਰਫੈਕਟ ਹੈ ਜੀ। ਇਹ ਗਰਲਿਸ਼ ਲੁੱਕ 'ਚ ਵੀ ਆਪਾਂ ਵੇਅਰ ਕਰ ਸਕਦੇ ਹਾਂ ਤੇ ਮੀਡੀਅਮ ਏਜ ਲਈ ਵੀ ਪਰਫੈਕਟ ਕਲਰ ਕੰਬੀਨੇਸ਼ਨ ਹੈ ਇਹ। ਬਾਕੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨੂੰ ਚੇਂਜ ਵੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਪਸ਼ਮੀਨੇ ਦਾ ਇਦਾਂ ਜੀ ਦੇ ਇਹ ਵਿਦਆਊਟ ਲਾਈਨਿੰਗ ਵੀ ਰੈਡੀ ਹੋ ਜਾਊਗਾ। ਜੇ ਤੁਸੀਂ ਲਾਈਨਿੰਗ ਲਗਾਉਂਦੇ ਹੋ ਤਾਂ ਵਿਦ ਲਾਈਨਿੰਗ ਵੀ ਕਰਵਾ ਸਕਦੇ ਹੋ ਰੈਡੀ ਇਹਨੂੰ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਵਾਲੇ ਡਿਜ਼ਾਈਨ ਕਿਵੇਂ ਦੇ ਲੱਗੇ। ਵੀਡੀਓ ਵਾਚ ਕਰਨ ਲਈ ਧੰਨਵਾਦ।